ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੱਜਣਾਂ ਨੇ ਅੱਜ ਪ੍ਰਦੂਸ਼ਣ ਪ੍ਰਤੀ ਮੈਨੂੰ ਫੋਨ ਕੀਤੇ, ਮੈਂ ਪੰਜ ਮਿੰਟ ਵਾਸਤੇ ਗੱਲ ਕਰਨੀ ਹੈ। ਭਾਵੇਂ ਕਿਸਾਨ ਨੇ, ਭਾਵੇਂ ਆਮ ਡਰਾਈਵਿੰਗ ਕਰਨ ਵਾਲੇ ਲੋਕ ਨੇ ਜਿਹੜੇ ਸੜਕਾਂ ਤੇ ਸਫ਼ਰ ਕਰਦੇ ਨੇ ਗੱਡੀਆਂ ਦੇ ਨਾਲ, ਵਹੀਕਲਾਂ ਦੇ ਨਾਲ, ਸਾਰਿਆਂ ਨੂੰ ਬੇਨਤੀ ਹੈ। ਪਰ ਅੱਜ ਬੇਨਤੀ ਜਿਹੜੇ ਸਫ਼ਰ ਕਰਨ ਵਾਲੇ ਨੇ ਵਹੀਕਲਾਂ ਤੇ ਉਹਨਾਂ ਨੂੰ ਹੈ, ਕਿਉਂਕਿ ਜਿਹੜੇ ਪਰਾਲੀ ਨੂੰ ਅੱਗ ਲਾਉਣ ਵਾਲੇ ਨੇ ਇਹ ਤਾਂ ਕਿਸੇ ਦੀ ਗੱਲ ਸੁਣਦੇ ਨਹੀਂ, ਨਾ ਪ੍ਰਸ਼ਾਸਨ ਦੀ ਸੁਣ ਸੁਣਦੇ ਆ ਤੇ ਨਾ ਕੋਈ ਮੇਰੇ ਵਰਗਾ ਬੇਨਤੀ ਕਰੇ ਕੋਈ ਹੋਰ ਮੀਡੀਆ ਤੇ ਉਹਦੀ ਗੱਲ ਸੁਣਦੇ। ਇਹ ਤਾਂ ਬੇਸ਼ਰਮ ਹੋ ਚੁੱਕੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਤੁਹਾਡੀ ਜਾਨ ਨਾਲ, ਤੁਹਾਡੀ ਜਾਨ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ। ਜੇ ਤੁਸੀਂ ਆਪਣੀ ਜਾਨ ਬਚਾਉਣੀ ਹੈ ਨਾ, ਜਿਹੜੇ ਵੀ ਸਫ਼ਰ ਕਰਨ ਵਾਲੇ ਵੀਰ ਨੇ, ਕੋਈ ਗੱਡੀ ਲੈ ਕੇ ਨਿਕਲਦਾ, ਕੋਈ ਮੋਟਰਸਾਈਕਲ ਲੈ ਕੇ ਨਿਕਲਦਾ ਘਰੋਂ, ਉਹਨਾਂ ਨੂੰ ਬੇਨਤੀ ਹੈ ਪੰਜ ਚਾਰ ਦਿਨ ਯਾਰ ਤੁਸੀਂ ਰੁਕ ਜਾਓ। ਕਿਉਂ ਕਿਸੇ ਦੀ ਅਣਹਾਈ ਅਣਆਈ ਮੌਤ ਹੋਵੇ, ਕਿਉਂ ਕਿਸੇ ਦੀ ਜਾਨ ਜਾਵੇ ਐਕਸੀਡੈਂਟ ਦੇ ਨਾਲ। ਕੱਲ੍ਹ ਮੈਂ ਦੋ ਤਿੰਨ ਰੋਡਾਂ ਤੇ ਜਾ ਕੇ ਦੇਖਿਆ, ਤਕਰੀਬਨ ਪੰਜਾਹ ਦੀ ਸਪੀਡ ਤੋਂ ਵੱਧ ਗੱਡੀ ਚੱਲਦੀ ਨਹੀਂ ਸੀ ਔਰ ਸ਼ਰੇਆਮ ਟਿੱਚਰਾਂ ਕਰ ਰਹੇ ਸੀ ਲੋਕ ਕਿ ਅਸੀਂ ਪਰਾਲੀ ਨੂੰ ਅੱਗ ਲਾਈ ਹੋਈ ਹੈ, ਸਾਡਾ ਕੀ ਕਰ ਲਓ, ਹੱਸਦੇ ਸੀ। ਅਸੀਂ ਬਹੁਤ ਸਲੋ ਗੱਡੀ ਲੈ ਕੇ ਲੰਘੇ ਹਾਂ, ਪਰ ਜਿਨ੍ਹਾਂ ਲੋਕਾਂ ਨੇ ਮੈਨੂੰ ਫੋਨ ਕੀਤੇ ਨੇ ਨਾ, ਉਹ ਕਹਿੰਦੇ ਗਿਆਨੀ ਜੀ ਅੱਜ ਇਹ ਗੱਲ ਜ਼ਰੂਰ ਕਹਿ ਦਿਓ। ਮੈਂ ਪਰਾਲੀ ਨੂੰ ਅੱਗ ਲਾਉਣ ਵਾਲੇ ਨੂੰ ਕਦੇ ਨਹੀਂ ਕਹਿੰਦਾ, ਤੁਸੀਂ ਲਾਓ, ਜੋ ਮਰਜ਼ੀ ਕਰੋ, ਦਰਖਤ ਮਚਾਉਣੇ ਉਹ ਮਚਾ ਦਿਓ, ਆਪਣੀ ਮਨ ਦੀ ਮਰਜ਼ੀ ਕਰੋ। ਪਰ ਜਿਹੜੇ ਗੱਡੀਆਂ ਚਲਾਉਣ ਵਾਲੇ ਨੇ, ਕੋਈ ਵੀ ਵਹੀਕਲ ਲੈ ਕੇ ਸੜਕਾਂ ਤੇ ਜਾਣ ਵਾਲੇ, ਉਹਨਾਂ ਨੂੰ ਬੇਨਤੀ ਹੈ ਆਪਣੀ ਜਾਨ ਬਚਾ ਲਓ। ਪੰਜ ਚਾਰ ਦਿਨ ਦਾ ਟਾਈਮ ਹੈ, ਇਹ ਅੱਗ ਲਾ ਕੇ ਆਪਣੀ ਭੜਾਸ ਕੱਢ ਲੈਣਗੇ, ਜਿਹੜਾ ਨੁਕਸਾਨ ਕਰਨਾ ਦਰਖਤਾਂ ਦਾ ਜਾਂ ਜਾਨਵਰਾਂ ਦਾ ਉਹ ਕਰ ਦੇਣਗੇ। ਪਰ ਤੁਸੀਂ ਮਨੁੱਖੀ ਜਾਨ ਦੀ ਜੇ ਕਦਰ ਕਰਦੇ ਹੋ ਨਾ, ਤਾਂ ਬਚਾ ਲਓ ਆਪਣੇ ਆਪ ਨੂੰ। ਰੁਕ ਜਾਓ ਥੋੜ੍ਹਾ ਬਹੁਤਾ, ਪੰਜ ਚਾਰ ਘਰਾਂ ਦੇ ਪੰਜ ਚਾਰ ਦਿਨ ਘਰਾਂ ਦੇ ਵਿੱਚ ਬਹਿ ਜਾਓ, ਨਾ ਗੱਡੀ ਕੋਈ ਮੋਟਰਸਾਈਕਲ ਕੋਈ ਬਾਹਰ ਕੱਢੋ। ਪਰ ਕੀਤਾ ਕੀ ਜਾਵੇ, ਮਜਬੂਰੀਆਂ ਨੇ, ਕਈ ਨੌਕਰੀਆਂ ਵਾਲੇ ਨੇ, ਕਈ ਰੋਜ਼ ਦਿਹਾੜੀ ਕਰਕੇ ਖਾਣ ਵਾਲੇ ਨੇ, ਉਹਨਾਂ ਨੂੰ ਬਾਹਰ ਨਿਕਲਣਾ ਜ਼ਰੂਰੀ ਹੈ। ਆਪਾਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਇਹ ਜ਼ਰੂਰੀ ਹੈ। ਕੱਲ੍ਹ ਜਿੰਨੇ ਐਕਸੀਡੈਂਟ ਹੋਏ ਨੇ ਨਾ, ਉਹਨਾਂ ਵਿੱਚੋਂ ਬਹੁਤ ਐਕਸੀਡੈਂਟ ਉਹ ਨੇ ਜਿਨ੍ਹਾਂ ਦਾ ਖੇਤੀ ਨਾਲ ਕੋਈ ਸੰਬੰਧ ਨਹੀਂ ਹੈਗਾ।
ਕੋਈ ਨੌਕਰੀ ਵਾਲਾ ਸੀ, ਕੋਈ ਮਜ਼ਦੂਰ ਸੀ, ਕੋਈ ਮੱਝਾਂ ਲਿਜਾ ਰਿਹਾ ਸੀ ਮੰਡੀ ਤੇ, ਕੋਈ ਬੱਕਰੀਆਂ ਲਿਜਾ ਰਿਹਾ ਸੀ, ਕੋਈ ਸਬਜ਼ੀ ਵਾਲਾ ਸੀ। ਬਹੁਤ ਨੁਕਸਾਨ ਹੋਇਆ ਕੱਲ੍ਹ। ਹੱਥ ਜੋੜ ਕੇ ਬੇਨਤੀ ਹੈ, ਜੇ ਅੱਗ ਲਾਉਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ, ਉਹ ਨਹੀਂ ਮੰਨਦੇ, ਨਹੀਂ ਰੁਕਦੇ, ਅੱਗ ਲਾਉਣ ਤੋਂ ਬਿਨਾਂ ਉਹਨਾਂ ਦਾ ਨਹੀਂ ਸਰਦਾ, ਉਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ, ਲਾ ਲੈਣ ਦਿਓ ਅੱਗ ਉਹਨਾਂ ਨੂੰ। ਪਰ ਜਿਹੜੇ ਬੰਦੇ ਕੰਟਰੋਲ ਕਰ ਸਕਦੇ ਨੇ, ਪੰਜ ਚਾਰ ਦਿਨ ਵਾਸਤੇ ਗੱਡੀ ਘਰੋਂ ਨਾ ਕੱਢਣ, ਮੋਟਰਸਾਈਕਲ ਘਰੋਂ ਨਾ ਕੱਢਣ, ਰੁਕ ਜਾਣ, ਠਹਿਰ ਕੇ ਚਲੇ ਜਾਣ, ਉਹ ਤਾਂ ਥੋੜ੍ਹਾ ਬਹੁਤਾ ਸਮਝ ਸਕਦੇ ਆ ਨਾ। ਇਹ ਜ਼ਿੰਦਗੀ ਐਵੇਂ ਨਹੀਂ ਮਿਲੀ ਹੋਈ, ਬੜੀ ਕੀਮਤੀ ਹੈ। ਕੱਲ੍ਹ ਦੋ ਬੰਦੇ ਉਹ ਸੀ ਜਿਨ੍ਹਾਂ ਦੇ ਪਿੱਛੇ ਦੋ ਦੋ ਤਿੰਨ ਤਿੰਨ ਨਿਆਣੇ ਸੀ, ਉਹ ਮਜ਼ਦੂਰ ਸੀ, ਐਕਸੀਡੈਂਟ ਦੇ ਵਿੱਚ ਮਾਰੇ ਗਏ। ਬੜੇ ਫੋਨ ਆਏ, ਕਹਿੰਦੇ ਇਹ ਗੱਲ ਜ਼ਰੂਰ ਕਿਹੋ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਗੱਲ ਕਰ ਦੇਣੀ ਹੈ, ਮੰਨਣਾ ਨਾ ਮੰਨਣਾ ਕਿਸੇ ਦੀ ਮਰਜ਼ੀ ਹੈ। ਮੈਂ ਲਾਸਟ ਫੇਰ ਕਹਿ ਦਿੰਦਾ, ਜੇ ਅੱਗ ਲਾਉਣ ਵਾਲੇ ਨਹੀਂ ਰੁਕਦੇ, ਉਹਨਾਂ ਦਾ ਨਹੀਂ ਸਰਦਾ, ਪਰ ਅਸੀਂ ਥੋੜ੍ਹਾ ਜਿਹਾ ਰੁਕ ਜਾਈਏ, ਉਹਨਾਂ ਨੂੰ ਕਹਿ ਦਈਏ ਵੀ ਤੁਸੀਂ ਆਪਣਾ ਕੰਮ ਕਰੋ, ਤੁਹਾਨੂੰ ਅਸੀਂ ਪੰਜ ਦਿਨ ਦੇ ਦਿੰਦੇ ਹਾਂ, ਤੁਸੀਂ ਅੱਗ ਲਾ ਲਓ। ਇਹ ਬਸ ਇੱਕ ਬੇਨਤੀ ਹੈ, ਹੋਰ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।